ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ। ਗਰਮੀ ਬਹੁਤ ਜ਼ਿਆਦਾ ਵਧੀ ਹੋਈ ਆ, ਮੌਸਮ ਵੀ ਕਾਫੀ ਖਰਾਬ ਆ। ਕਈ ਜਗ੍ਹਾ ਤੇ ਫਸਲਾਂ ਕਾਫੀ ਖਰਾਬ ਹੋ ਗਈਆਂ, ਕਈ ਜਗ੍ਹਾ ਤੇ ਅੱਗ ਵੀ ਲੱਗ ਗਈ। ਵਾਹਿਗੁਰੂ ਦੀ ਕਿਰਪਾ, ਜੋ ਹੋਣਾ ਹੋ ਕੇ ਹਟਦਾ। ਤੇ ਬਾਕੀ ਨੁਕਸਾਨ ਬਹੁਤ ਹੋ ਗਿਆ, ਯਾਨੀ ਜਿੱਥੇ ਜਿਹੜੀਆਂ ਜਗ੍ਹਾ ਤੇ ਨੁਕਸਾਨ ਹੋਇਆ, ਬਹੁਤ ਦੁੱਖ ਹੋਇਆ। ਵੀਡੀਓ ਵੀ ਨਹੀਂ ਦੇਖ ਹੁੰਦੀਆਂ ਹੈਗੀਆਂ ਵੀ ਬਿਲਕੁਲ ਕੱਖ ਵੀ ਨਹੀਂ ਛੱਡਿਆ ਹੈਗਾ। ਉਸ ਪਰਮਾਤਮਾ ਦਾ ਕਹਿਰ ਸੀਗਾ, ਬੰਦੇ ਦੇ ਵੱਸ ਕੁਛ ਵੀ ਨਹੀਂ ਰਹਿੰਦਾ ਹੈਗਾ। ਤੇ ਅੱਜ ਆਪਾਂ ਆਏ ਹਾਂ ਰਸੋਈ ਦੇ ਵਿੱਚ, ਰੋਜ਼ ਹੀ ਆਉਂਦੇ ਹਾਂ, ਪਰ ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਬੰਦ ਗੋਭੀ ਦੇ ਦੋ ਕੁ ਫੁੱਲ ਰਹਿੰਦੇ ਸੀਗੇ, ਆਪਾਂ ਨੇ ਸੋਚਿਆ ਬੰਦ ਗੋਭੀ ਦੇ ਰੋਲ ਬਣਾ ਲਈਏ। ਆਪਾਂ ਨੇ ਲੈ ਆਂਦੇ ਸੀ ਪਿੱਛੋਂ ਤੋੜ ਕੇ, ਤੇ ਆਪਾਂ ਨੇ ਰਿੱਝਣ ਲਈ ਰੱਖਤੇ ਸੀਗੇ ਕੱਲਾ ਕੱਲਾ ਪੱਤਾ ਕਰਕੇ, ਕਿਉਂਕਿ ਜਦੋਂ ਰਿੰਨ੍ਹ ਲੈਂਦੇ ਆ ਪੂਰਾ। ਥੋੜ੍ਹਾ ਜਿਹਾ ਨਮਕ ਪਾਇਆ ਸੀਗਾ ਤੇ ਪਾਣੀ ਪਾ ਕੇ ਉਹਨੂੰ ਰਿੱਝਣ ਲਈ ਰੱਖਤਾ ਤੇ ਸੌਫਟ ਹੋ ਜਾਂਦੇ ਨੇ। ਸੌਫਟ ਬਣ ਕੇ ਤੇ ਰੋਲ ਬਹੁਤ ਵਧੀਆ ਬਣ ਜਾਂਦਾ। ਤੇ ਰੋਲ ਬਣਾਉਣ ਲਈ ਜੀ ਤਾਂ ਆਪਣੇ ਕੋਲ ਬਸ ਇੱਕ ਦੋ ਹੀ ਚੀਜ਼ਾਂ ਸੀਗੀਆਂ, ਸਬਜ਼ੀਆਂ ਘੱਟ ਸੀਗੀਆਂ, ਇਸ ਕਰਕੇ ਆਪਾਂ ਨੇ ਆਲੂ ਉਬਾਲ ਕੇ ਮੈਸ਼ ਕਰ ਲਏ ਬਿਲਕੁਲ। ਇੱਕ ਪਿਆਜ਼ ਲਿਆ, ਥੋੜ੍ਹਾ ਜਿਹਾ ਧਨੀਆ, ਛੋਟੀ ਜਿਹੀ ਇੱਕ ਸ਼ਿਮਲਾ ਮਿਰਚ ਪੀਸੀ ਉਹ ਪਾ ਲਈ ਆਪਾਂ ਨੇ, ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਸੋਇਆ ਪਨੀਰ ਆ। ਬਾਕੀ ਆਪਾਂ ਇਹਨੂੰ ਡਿਪ ਕਰਕੇ ਬਣਾਉਣ ਦੇ ਲਈ ਬੇਸਣ ਤੇ ਕੌਰਨ ਸਟਾਰਚ ਲਿਆ। ਤੇਲ ਆਪਾਂ ਨੇ ਬਿਲਕੁਲ ਹੀ ਥੋੜ੍ਹਾ ਜਿਹਾ ਲਿਆ। ਇਹਦੇ ਵਿੱਚ ਪਾਵਾਂਗੇ ਪੰਜ ਜੀਰਾ। ਬਾਕੀ ਜਿਹੜੇ ਇਹ ਆਪਣੇ ਕੋਲ ਮਸਾਲੇ ਨੇ, ਬਿਲਕੁਲ ਥੋੜ੍ਹੇ ਥੋੜ੍ਹੇ ਕੁੱਕ ਕਰਨੇ ਨੇ, ਜ਼ਿਆਦਾ ਨਹੀਂ ਕਰਨੇ ਹੈਗੇ। ਮਸਾਲੇ ਤਾਂ ਕੀ ਨੇ, ਆਪਣੇ ਤੁਹਾਡਾ ਦਿਲ ਕਰਦਾ ਤੁਸੀਂ ਲਸਣ ਅਦਰਕ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਲਿਆ ਅੱਜ। ਤੇ ਹੁਣ ਆਪਾਂ ਹਰੀਆਂ ਮਿਰਚਾਂ ਤੇ ਸ਼ਿਮਲਾ ਮਿਰਚ ਇਹਨੂੰ ਪਾ ਕੇ ਬਸ ਥੋੜ੍ਹਾ ਜਿਹਾ ਕਰਕੇ, ਤੇ ਬਾਕੀ ਜਿਹੜੇ ਆਲੂ ਆਪਾਂ ਨੇ ਰੱਖੇ ਹੋਏ ਨੇ ਮੈਸ਼ ਕਰਕੇ ਪਾ ਦੇਣੇ ਨੇ ਵਿੱਚ। ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਜਿੱਦਾਂ ਕਿ ਬਸ ਮਿਰਚ ਆਪਾਂ ਨੇ ਪਾਤੀ, ਜ਼ਿਆਦਾ ਚੀਜ਼ਾਂ ਪਾਉਣ ਦੀ ਲੋੜ ਨਹੀਂ। ਹਲਦੀ ਤੁਸੀਂ ਪਾਉਣੀ ਆ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਦੀ ਹੈਗੀ। ਬਸ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਾਂਗੇ ਇਹਦੇ ਵਿੱਚ। ਮਿਰਚਾਂ ਪਹਿਲਾਂ ਹੀ ਆਲਰੇਡੀ ਹੈਗੀਆਂ ਨੇ ਵਿੱਚ। ਤੇ ਬਸ ਥੋੜ੍ਹਾ ਜਿਹਾ ਸੇਕ ਲਵਾਉਣਾ ਇਹਨੂੰ ਆਪਾਂ ਨੇ। ਤੇ ਵਿੱਚ ਹੀ ਪਾ ਦਿੰਦੇ ਆ ਹਰਾ ਧਨੀਆ ਤੇ ਸੋਇਆ ਪਨੀਰ। ਸਾਰਿਆਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਸੇਕ ਲਵਾ ਲੈਂਦੇ ਹਾਂ। ਨਮਕ ਨਹੀਂ ਪਾਇਆ ਕਿ ਪਾਤਾ?
ਪਾਤਾ।
ਪਾਤਾ। ਤੇ ਇਹ ਆਪਣੇ ਮਸਾਲੇ ਸਾਰੇ ਮਿਕਸ ਹੋ ਗਏ। ਲੂਣ ਮਿਰਚ ਆਪਾਂ ਨੇ ਚੈੱਕ ਕਰ ਲਿਆ, ਠੀਕ ਆ। ਤੇ ਗੈਸ ਕਰ ਦਿੰਦੇ ਆ ਬੰਦ। ਹੁਣ ਆਪਾਂ ਜਿਹੜੇ ਰੋਲ ਡਿਪ ਕਰਕੇ ਇਹਦੇ ਵਿੱਚ ਪਾਉਣੇ ਨੇ, ਤੇ ਥੋੜ੍ਹਾ ਜਿਹਾ ਆਪਾਂ ਨੇ ਕੌਰਨ ਸਟਾਰਚ ਲਿਆ ਤੇ ਬੇਸਣ। ਤੁਸੀਂ ਮੈਦਾ ਵਗੈਰਾ ਵੀ ਲੈ ਸਕਦੇ ਹੋ, ਮੈਂ ਦੋ ਚੀਜ਼ਾਂ ਤਾਂ ਲਈਆਂ ਨੇ, ਫਿਰ ਹਰਦੀਪ ਖਾ ਲੈਂਦੀ ਹੈ ਇਹ ਚੀਜ਼। ਜੇ ਮੈਦਾ ਵਗੈਰਾ ਪਾ ਦਿੰਦੇ ਆ ਫਿਰ ਆਟਾ ਉਹਨੇ ਖਾਣਾ ਨਹੀਂ ਹੁੰਦਾ। ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ, ਹਲਦੀ, ਗਰਮ ਮਸਾਲਾ ਤੇ ਨਮਕ। ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਨੇ ਵਿੱਚ ਪਾ ਦੇਣਾ ਇਹਦੇ ਪਾਣੀ ਤੇ ਚੰਗੀ ਤਰ੍ਹਾਂ ਘੋਲ ਬਣਾ ਲੈਣਾ। ਜ਼ਿਆਦਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਪਤਲਾ ਵੀ ਨਹੀਂ, ਆਪਣੇ ਰੋਲਾਂ ਨੂੰ ਚੰਗੀ ਤਰ੍ਹਾਂ ਲੱਗਣਾ ਚਾਹੀਦਾ।
ਤੇ ਆਪਾਂ ਨੇ ਜੀ ਜਿਹੜੀ ਇਹ ਮੋਟੀ ਜਿਹੀ ਇਹਦੀ ਹੁੰਦੀ ਹੈ, ਇਹਦੇ ਵਿੱਚ ਮੇਨ ਸਟੈਮ ਜੀ ਇਹਦੀ, ਜਿੱਦਾਂ ਕਿ ਆਪਣੀ ਰੀੜ੍ਹ ਦੀ ਹੱਡੀ ਹੁੰਦੀ ਆ, ਇਹਨੂੰ ਥੋੜ੍ਹੀ ਜਿਹੀ ਕਟਿੰਗ ਕਰਕੇ ਉੱਪਰੋਂ ਕੱਢ ਦੇਣਾ, ਕਿਉਂਕਿ ਇਹਦਾ ਛਿਲਕਾ ਜਿਹਾ ਹੀ ਹੁੰਦਾ। ਬਸ ਸਾਰਿਆਂ ਨੂੰ ਆਪਾਂ ਨੇ ਇਦਾਂ ਹੀ ਕਰ ਲੈਣਾ ਤੇ ਕਰਕੇ ਫਿਰ ਆਪਾਂ ਨੇ ਇਹਦੇ ਵਿੱਚ ਸਟਫਿੰਗ ਰੱਖ ਲੈਣੀ ਹੈ ਇੱਥੇ ਪੱਤੇ ਦੇ ਅਕੋਰਡਿੰਗ, ਜਿੱਡਾ ਤੁਹਾਡਾ ਪੱਤਾ। ਤੇ ਬਸ ਇਹਨੂੰ ਇੱਦਾਂ ਦੋਨਾਂ ਪਾਸਿਆਂ ਤੋਂ ਫੋਲਡ ਕਰ ਲੈਣਾ ਤੇ ਇਸ ਤਰ੍ਹਾਂ ਕਰ ਕਰਕੇ ਤੇ ਤੁਹਾਡਾ ਰੋਲ ਤਿਆਰ ਹੋ ਜਾਣਾ। ਸਾਰੇ ਆਪਾਂ ਨੇ ਇੱਦਾਂ ਬਣਾ ਲੈਣੇ ਨੇ। ਤੇ ਜੀ ਆਪਾਂ ਨੇ ਰੋਲ ਬਣਾ ਲਏ ਤੇ ਬਾਕੀ ਆਪਾਂ ਇਹਨਾਂ ਨੂੰ ਹੁਣ ਬੇਸਣ ਦੇ ਵਿੱਚ ਡਿਪ ਕਰ ਕਰਕੇ ਤੇਲ ਦੇ ਵਿੱਚ ਪਾ ਲੈਣਾ। ਤੇਲ ਆਪਣਾ ਗਰਮ ਸੀ। ਤੇ ਲਓ ਜੀ, ਪਹਿਲਾ ਬੈਚ ਆਪਣਾ ਤਕਰੀਬਨ ਤਿਆਰ ਆ। ਤੇ ਵੀ ਰੋਲ ਆਪਣੇ ਬਣ ਕੇ ਤਿਆਰ ਨੇ।
ਭਾਈ, ਕਿੱਦਾਂ ਲੱਗਿਆ? ਕਿੱਦਾਂ ਲੱਗਿਆ ਮੈਂ ਕਿਹਾ?
ਮੰਮੀ ਨੂੰ ਪੁੱਛ, ਆਪਾਂ ਤਾਂ ਪਹਿਲਾਂ ਵੀ ਬਣਾ ਕੇ ਦਿਖਾ ਲਿਆ ਸੀ ਨਾ। ਅਸੀਂ ਪਹਿਲਾਂ ਟਰਾਈ ਕੀਤੀ।
ਇਹਦੇ ਵਿੱਚ ਇੱਕ ਤਾਂ ਹੈਗੇ ਆਲੂ ਬੋਇਲ ਕੀਤੇ ਹੋਏ, ਇੱਕ ਬੰਦ ਗੋਭੀ।
ਹੋਰ?
ਹੋਰ
ਪਹਿਲਾਂ ਦੰਦੀ ਵੱਢ ਤਾਂ ਹੀ ਪਤਾ ਲੱਗੂਗਾ।
ਹੋਰ ਵਿੱਚ ਪਹਿਲਾਂ ਮੈਂ ਦੱਸ ਤਾਂ ਦਵਾਂ ਵੀ ਕੀ ਕੀ ਚੀਜ਼ ਆ।
ਨਹੀਂ, ਪਹਿਲਾਂ ਖਾ।
ਟੇਸਟ ਖਾ ਕੇ ਦੱਸਦੀ। ਸਵਾਦ ਨੇ ਬਹੁਤ। ਬਹੁਤ
ਵਿੱਚ ਬੰਦ ਗੋਭੀ ਨਹੀਂ ਹੈਗੀ।
ਮਤਲਬ ਉਹ ਚ ਰੈਪ ਕੀਤੇ ਹੋਏ ਨੇ ਆਲੂ।
ਹਾਂ, ਜਿਵੇਂ ਆਪਾਂ ਉਹ ਕਰਦੇ ਹੁੰਦੇ ਆ, ਬ੍ਰੈਡ ਰੋਲ ਬਣਾਉਂਦੇ ਆ, ਇਹਦੇ ਵਿੱਚ ਉਹ ਪਾਇਆ ਹੋਇਆ ਟੋਫੂ, ਸ਼ਿਮਲਾ ਮਿਰਚ।
ਉਵੇਂ। ਆਲੂਆਂ ਦੇ ਆਲੂ ਰੈਪ ਕੀਤੇ ਹੋਏ ਆ।
ਹਾਂ, ਬਸ ਉਹ ਬਣਾ ਕੇ ਚੰਗੀ ਭਲੀ ਪਈ ਸੀਗੀ, ਪਈ ਮੈਨੂੰ ਦੌਰਾ ਉੱਠਿਆ, ਪਹਿਲਾਂ ਦੋ ਬਣਾਏ।
ਸਵਾਦ ਨੇ ਬਹੁਤ ਖਾਣ ਨੂੰ।
ਹਾਂ, ਮੈਂ ਕਿਹਾ ਗੋਭੀ ਦਾ ਫੁੱਲ ਪਿਆ, ਬਣਾ ਕੇ ਦੇਖਾਂ, ਦੋ ਬਣਾਏ। ਫਿਰ ਮੈਂ ਰਾਜਦੀਪ ਨੂੰ ਬੁਲਾਇਆ, ਮੈਂ ਕਿਹਾ ਖਾ ਕੇ ਦੇਖ ਉੱਤੋਂ। ਕਹਿੰਦਾ ਬਣਾ ਲਓ, ਪਰ ਇਹਨੂੰ ਇੰਨੀ ਗਰਮੀ ਲੱਗਦੀ ਹੈ, ਬਹੁਤ ਔਖਾ ਹੋਇਆ ਪਿਆ। ਜੋ ਰੋਟੀ ਵੀ ਲੇਟ ਖਾਧੀ ਆ, ਉਹਦੇ ਕਰਕੇ ਵੀ ਔਖਾ। ਪਰ ਮੌਸਮ ਬਹੁਤ ਖਰਾਬ ਆ, ਬਹੁਤ।
ਬਾਹਰ ਕਣਕਾਂ
ਹਾਂ, ਬਾਹਰ ਇੰਨੀਆਂ ਕਣਕਾਂ ਖੜੀਆਂ ਵੀ ਨੇ ਵੱਢਣ ਵਾਲੀਆਂ ਨੇ।
ਮੰਡੀ 'ਚ ਵੀ ਪਈਆਂ ਨੇ, ਬਹੁਤ ਔਖਾ।
ਤੇ ਅੱਜ ਰਾਜਦੀਪ ਦੇ ਵੱਡੇ ਪਾਪਾ ਦੀ ਵੱਢੀ ਹੋਈ ਆ, ਮੰਡੀ ਦੇ ਵਿੱਚ ਪਈ ਆ, ਛੋਟੇ ਪਾਪਾ ਉੱਥੇ ਗਏ ਹੋਏ ਨੇ। ਤੇ ਜਦੋਂ ਉਹ ਆਉਣਗੇ, ਉਹਨਾਂ ਨੂੰ ਪੁੱਛਾਂਗੇ ਅਸਲੀ ਰਿਵਿਊ ਤਾਂ। ਇਹ ਨਹੀਂ ਤਾਂ ਮੈਂ ਉਹ ਕਰਕੇ ਬਣਾ ਦੇਣਾ ਸੀ ਫਟਾਫਟ ਮੈਦਾ, ਫਿਰ ਮੈਂ ਕਿਹਾ ਨਹੀਂ, ਮੰਮੀ ਵੀ ਖਾ ਲੂਗੀ।
ਹਾਂ, ਬੇਸਣ।
ਹਾਂ, ਉਹ ਥੱਲੇ ਬੇਸਣ ਲਿਆਂਦਾ, ਉਹ ਬੇਸਣ ਲੱਡੂਆਂ ਵਾਲਾ।
ਅੱਛਾ, ਮੋਟਾ ਹੋਣਾ।
ਮੋਟਾ ਬਹੁਤ, ਉਹ ਘੁਲਦਾ ਹੀ ਨਹੀਂ ਹੈਗਾ ਜਮਾਂ। ਉਦੋਂ ਗ੍ਰਾਈਂਡ ਕਰਕੇ ਪਕੌੜੇ ਬਣਾਏ, ਤਾਂ ਮੈਂ ਰਾਜਦੀਪ ਨੂੰ ਕਿਹਾ ਉੱਪਰੋਂ ਲੈ ਕੇ। ਸਵਾਦ ਨੇ ਵੀ ਬਹੁਤ, ਬਣਾ ਕੇ ਖਾ ਲੈਣੇ ਚਾਹੀਦੇ ਨੇ, ਜਿਹੜਾ ਨਹੀਂ ਪੱਤ ਗੋਭੀ ਖਾਂਦਾ ਹੈਗਾ।
ਜਿਵੇਂ ਸਨੈਕਸ ਟਾਈਮ ਬਣ
ਕੁਛ ਵੀ ਬਣਾ ਲਓ ਨਾ, ਹਾਂ, ਚਾਹੇ ਮਨਚੂਰੀਅਨ ਬਣਾ ਲਓ, ਕੁਛ ਮਰਜ਼ੀ ਬਣਾ ਲਓ। ਤੇ ਬਸ ਬਾਕੀ ਫਿਰ ਰਾਜਦੀਪ, ਤੇਰੇ ਪਾਪਾ ਦੇ ਆਏ ਤਾਂ ਮਿਲਦੇ ਨੇ, ਤੂੰ ਖਾਣੇ ਆ ਖਾ ਲੈ, ਜੇ ਫੇਰ ਖਾਣੇ ਨੇ ਤਾਂ ਫਿਰ ਬਾਅਦ ਚ ਗਰਮ ਕਰਕੇ ਦੇ ਦੂੰ ਤੈਨੂੰ। ਲਓ ਵੀ ਰਾਜਦੀਪ ਦੇ ਪਾਪਾ ਜੀ ਆ ਗਏ ਮੰਡੀ ਚੋਂ। ਗਰਦ ਗੁਰਦ ਚੜ੍ਹ ਕੇ ਕਾਫੀ ਐਲਰਜੀ ਹੋਈ ਪਈ ਆ, ਔਖੇ ਜਿਹੇ ਹੀ ਨੇ। ਹੁਣ ਇਹਨਾਂ ਤੋਂ ਪੁੱਛਦੇ ਆ, ਖਾ ਕੇ ਦੱਸਣਗੇ ਵੀ ਇਹਨਾਂ ਨੂੰ ਕਿਹੋ ਜਿਹੇ ਲੱਗੇ। ਰਾਜਦੀਪ ਆਪਣੇ ਲੈ ਗਿਆ ਆ ਕੇ ਪੰਜ ਛੇ, ਕਹਿੰਦਾ ਮੰਮੀ ਮੈਨੂੰ ਦੇ ਦਿਓ। ਉਹਨੇ ਪਹਿਲਾਂ ਖਾਧੇ ਨਹੀਂ ਸੀ, ਰੋਟੀ ਖਾਧੀ ਉਹਨੇ ਲੇਟ ਅੱਜ।
ਕਹਿੰਦਾ ਮੈਂ ਹੁਣ ਖਾਣੇ ਨੇ।
ਦਰਸ਼ਨ।
ਹਾਂਜੀ।
ਇੱਕ ਤਾਂ ਵੀ ਅੱਜ ਆਪਾਂ ਨੂੰ 93 ਦਿਨ ਹੋ ਗਏ ਗੋਡੇ ਪਵਾਏ ਨੂੰ। ਜ਼ਿਆਦਾ ਮੰਡੀ ਤੁਰਨ ਫਿਰਨ ਉੱਚੀ ਜੀਵ ਜੀ ਨਾ ਇੱਕ ਪੈਰ ਸੁੱਜ ਜਾਂਦਾ ਥੋੜ੍ਹਾ ਜਿਹਾ।
ਫਿਰ ਮੈਂ ਤੁਹਾਨੂੰ ਕਿਹਾ ਸੀ ਵੀ ਭਾਈ ਨਾ ਜਾਓ, ਤੁਸੀਂ ਕਿਹੜਾ ਮੇਰੀ ਗੱਲ ਸੁਣਦੇ ਹੋ।
ਫਿਰ ਦੂਸਰਾ ਅੱਜ ਬਹੁਤ ਮੌਸਮ ਖਰਾਬ ਆ।
ਅੱਜ ਤਾਂ ਮਨ ਦੁਖੀ ਹੋ ਗਿਆ ਸੀ ਉਦੋਂ ਜਦੋਂ ਇੰਨੀ ਮੀਂਹ ਹਨੇਰੀ ਆਈ।
ਹਾਂ, ਅੱਜ 18 ਤਰੀਕ ਚੌਥਾ ਮਹੀਨਾ 2025, ਇੰਨੀ ਮੀਂਹ ਨੇ ਹਨੇਰੀ ਇੰਨੀ ਆਈ ਆ, ਮੀਂਹ ਘੱਟ ਆਇਆ, ਮੀਂਹ ਤਾਂ ਕਣੀਆਂ ਹੀ ਆਈਆਂ ਨੇ।
ਮੌਸਮ ਤਾਂ ਬਹੁਤ ਖਰਾਬ ਸੀਗਾ, ਡਰ ਲੱਗਦਾ ਸੀ।
ਕੰਡਾ ਜਮਾ ਹੀ ਨਹੀਂ ਚੱਲਿਆ ਅੱਜ ਨਾ।
ਕੀ ਕਰੂਗਾ ਕਿਸਾਨ ਵਿਚਾਰਾ?
ਕਿਸਾਨ ਕੀ ਕਰੂਗਾ ਸਾਰਿਆਂ ਦਾ।
ਕੁਛ ਕੁਦਰਤੀ ਕਰੋਪੀਆਂ ਨੇ, ਕੁਛ ਬੰਦਿਆਂ ਦੀਆਂ ਕਰੋਪੀਆਂ ਚੜੀਆਂ ਹੋਈਆਂ ਨੇ।
ਹਾਂ, ਬੰਦਿਆਂ ਦੀਆਂ ਕਰੋਪੀਆਂ ਜ਼ਿਆਦਾ ਨੇ, ਚਲੋ ਕੁਦਰਤ ਦਾ ਆਪਣਾ।
ਹਾਂ, ਕੁਦਰਤ ਤਾਂ ਚਲੋ ਉਹ ਤਾਂ ਜੋ ਉਹਨੇ ਆਪਣਾ ਵਰਤਾਰਾ ਕਰਨਾ, ਕਰਨਾ ਹੀ ਕਰਨਾ।
ਹਾਂ, ਵੀ ਇੰਨੀਆਂ ਨੇ ਹੁਣ ਜਿਨ੍ਹਾਂ ਦੀ ਅੱਜ ਚੋਖ ਹੋਣੀਆਂ ਸੀਗੀਆਂ, ਉਹ ਕੱਲ ਨੂੰ, ਕੱਲ ਵਾਲਿਆਂ ਦੇ ਪਰਸੋਂ ਨੂੰ।
ਹੂੰ ਹੂੰ ਹੂੰ
ਇਹ ਇੰਨਾ।
ਫਿਰ ਅਸੀਂ ਉੱਧਰ ਚਲੇ ਗਏ ਕੰਮ ਕਰਨ ਲਈ, ਕਣਕ ਖੋਲ੍ਹਣੀ ਸੀਗੀ ਢੋਲ ਢੋਲ ਜਾਨੂੰ ਆਪਣੇ ਪਿੰਡੋਂ। ਕਿਰਨਾ ਭੈਣ ਆਪਣੇ ਅੰਦਰਲੇ ਘਰੇ ਗੁਆਂਢ 'ਚ ਰਹਿੰਦੇ ਸੀਗੇ, ਉਹਨਾਂ ਦੀ ਨਣਦ ਆਈ ਸੀ ਕੈਲਗਰੀ ਤੋਂ।
ਹਾਂ,
ਉਹ ਭੈਣ ਜੀ ਕਹਿੰਦੇ ਮੈਂ ਜ਼ਰੂਰ ਮਿਲ ਕੇ ਜਾਣਾ।
ਉਹ ਭੈਣ ਕਮਲ ਨਾਲ ਪੜ੍ਹਦੀ ਸੀਗੀ।
ਨਹੀਂ, ਉਹ ਭੈਣ ਤਾਂ ਬਹੁਤ ਧੋਲੀ ਤੋਂ ਵੀ ਛੋਟੀ ਆ।
ਕਿਰਨਾ।
ਕਿਰਨਾ ਤਾਂ ਛੋਟੀ ਆ ਧੋਲੀ ਦੀਦੀ ਤੋਂ ਵੀ।
ਅੱਛਾ, ਉਹਦੀ ਮਾਸੀ ਦੀ ਕੁੜੀ ਪੜ੍ਹਦੀ ਪਈ ਵੀ।
ਉਹ ਦੂਜੀ ਪੜ੍ਹਦੀ ਸੀ। ਇਹ ਤਾਂ ਇੱਧਰ ਸ਼ੀਤਲ ਅੰਕਲ ਸੀਗੇ ਜਿਹੜੇ, ਉਹਨਾਂ ਦੀ ਕੁੜੀ ਦੀ ਗੱਲ ਕਰਦੀ ਆ ਮੈਂ।
ਹਾਂ ਹਾਂ। ਹੂੰ।
ਉਹ ਛੋਟੀ ਜਿਹੀ ਕੁੜੀ ਜਿਹੜੀ ਉਰੇ ਰਹਿੰਦੀ ਹੁੰਦੀ ਸੀ ਆਪਣੇ, ਪੜ੍ਹਦੀ ਸੀ, ਉਹ ਵੀ ਆਈ ਸੀ। <laughs> ਮੇਰੇ ਜਿੱਡੀ ਹੋਈ ਪਈ ਆ।
ਹਾਂ, ਬੱਚਾ ਫਿਰ ਜਿਉਂ ਜਿਉਂ ਉਮਰ ਹੋਊ ਬੜੀ ਹੋ ਜਾਂਦੀ ਆ।
ਉਹ ਕਹਿੰਦੇ ਮੇਰਾ ਬਹੁਤ ਦਿਲ ਕਰਦਾ ਸੀ।
ਹਾਂ,
ਮੈਂ ਕਿਹਾ ਭੈਣ ਤਾਂ ਆਉਂਦੀ ਨਹੀਂ, ਚਲੋ ਤੁਸੀਂ ਲਿਆਏ ਭੈਣ ਜੀ ਇਹਨਾਂ ਨੂੰ।
ਤੇ ਲੜਕੀਆਂ ਹੁਣ ਵਿਆਹੀਆਂ ਗਈਆਂ।
ਹਾਂ, ਟਾਈਮ ਹੀ ਨਹੀਂ ਮਿਲਦਾ, ਬੰਦਾ ਆਉਂਦਾ ਮਿਲ ਕੇ ਚਲੇ ਜਾਂਦਾ।
ਹਾਂ ਹਾਂ।
ਬਹੁਤ ਖੁਸ਼ ਹੋਏ ਮਿਲ ਕੇ, ਕਹਿੰਦੇ। ਮੈਂ ਕਿਹਾ ਮੈਂ ਤਾਂ ਜ਼ਰੂਰ, ਬਹੁਤ ਗੱਲਾਂ ਕੀਤੀਆਂ ਉਹਨਾਂ ਨੇ। ਹੁਣ ਤੁਸੀਂ ਦੱਸੋ ਆਪਣਾ ਕੀ ਆ, ਕਾਹਦਾ ਬਣਿਆ ਹੋਇਆ ਇਹ?
ਗੁੱਡ, ਵਧੀਆ। ਬਣੇ ਦਾ ਤਾਂ ਘੱਟ ਹੀ ਪਤਾ ਲੱਗਿਆ। ਕਿਉਂ, ਇੱਕ ਤਾਂ ਅੱਜ ਮੌਸਮ ਨੇ ਮੂਡ ਖਰਾਬ ਕਰਤਾ, ਇੱਕ ਕੰਡੇ ਨਹੀਂ ਚੱਲੇ, ਫੇਰ ਮੂਡ ਖਰਾਬ ਹੋ ਗਿਆ।
ਇਹ ਹੈਗੇ ਨੇ ਪੱਤਾ ਗੋਭੀ ਦੇ ਰੋਲ। ਮੈਂ ਕਿਹਾ ਇੱਕ ਅੱਧਾ ਫੁੱਲ ਲੱਗਿਆ ਹੈ, ਤੋੜ ਕੇ ਲਿਆ ਕੇ ਅੱਜ ਬਣਾਏ ਅਸੀਂ ਤੇ ਫਿਰ ਅਸੀਂ ਖਾਧੇ।
ਹਾਂ, ਉਹ ਠੀਕ ਹੀ ਕਹਿੰਦੀ ਸੀਗੀ ਜਿਹੜੀ ਨੀਲੋ ਬੁੜੀ ਮਰੀ ਆ, ਜਿਹੜੀ ਬਿਮਾਰ ਸੀਗੀ, ਕਹਿੰਦੀ ਜੱਟ ਦੀ ਜੂਨ ਨਾ ਪਾਈ, ਜਿਹਦੀ ਮਰਜ਼ੀ ਜੂਨ ਪਾ ਦੇ।
ਜੱਟ ਦੀ ਜੂਨ ਬੁਰੀ ਹਾਲ ਛੱਡ ਕੇ ਚਰੀ ਨੂੰ ਜਾਵੇ, ਅੱਗੇ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ।
ਦੇਖ ਲਾ, 16 ਤਰੀਕ ਨੂੰ ਰਾਤ ਨੂੰ 10:30 ਹਨੇਰੀ ਆਈ ਕਣੀਆਂ ਦੀਆਂ, ਤੂਫਾਨ ਹੀ ਸੀਗਾ। ਅੱਜ 18 ਨੂੰ ਆ ਗਈ, 17 ਵਿਚਾਲੇ ਰਹੀ ਹੈ। ਕੀ ਜੱਟ ਕਰੂਗਾ?
ਔਖਾ ਬਹੁਤ ਆ ਜੀ।
ਸਾਰਿਆਂ ਦੇ ਮੂੰਹ ਸੁੱਕੇ ਪਏ ਨੇ। ਕਰਨਾ ਤਾਂ ਜੋ ਕਰਨਾ ਕੁਦਰਤ ਨੇ।
6 ਮਹੀਨੇ ਦਾ ਖਰਚਾ ਮੂਹਰੇ ਹੋਇਆ ਹੁੰਦਾ, ਉਹ ਤਾਂ ਖੜੀ ਓ ਖਾਧੀ ਹੁੰਦੀ ਹੈ ਜੱਟਾਂ ਦੀ, ਸਾਰੇ ਹੀ ਕਹਿੰਦੇ ਨੇ ਵੀ ਖੜੀ ਖਾਧੀ ਹੋਈ ਆ ਸਾਡੀ।
ਹਾਂ, ਜੋ ਜੋ ਕਰਨਾ ਕਰਨਾ ਤਾਂ ਕੁਦਰਤ ਨੇ ਆ, ਕਿਸੇ ਦੇ ਵੱਸ ਦੀ ਗੱਲ ਨਹੀਂ।
ਹਾਂ, ਇਹ ਕਿਸੇ ਦੇ ਵੱਸ ਨਹੀਂ। ਡੈਡੀ ਕਹਿੰਦੇ ਹੁੰਦੇ ਸੀ ਭਾਈ ਖਰਚਾ ਆਪਣਾ ਦੇਖ ਕੇ ਕਰੋ, ਆਪਣੀ ਇੱਕ ਫਸਲ ਦੇ ਪੈਸੇ ਆਪਣੇ ਕੋਲ ਰੱਖੋ। ਉਦੋਂ ਡੈਡੀ ਲੱਗਦੇ ਹੁੰਦੇ ਸੀ ਬੁਰੇ ਸਾਰਿਆਂ ਨੂੰ, ਵੀ ਡੈਡੀ ਉਹੀ ਮਾਰੀ ਜਾਂਦੇ ਨੇ। ਪਰ ਇਹ ਜਿਉਂ-ਜਿਉਂ ਉਮਰ ਵੱਧਦੀ ਹੈ, ਜਿਉਂ-ਜਿਉਂ ਕੰਬਲੀ ਭਿੱਜਦੀ ਹੈ, ਕਹਿੰਦੇ ਭਾਰੀ ਹੁੰਦੀ ਹੈ ਨਾ, ਉਸੇ ਹਿਸਾਬ ਨਾਲ ਹੁਣ ਪਤਾ ਲੱਗਦਾ ਸਾਡੇ ਵਰਗਿਆਂ ਨੂੰ।
ਜਿਹੜੇ ਹਾਂ, ਤੇ ਉਹ ਅਧਿਕਾਰੀਆਂ ਨੂੰ ਤਾਂ ਦੇਖਣਾ ਚਾਹੀਦਾ ਵੀ ਉਸ ਮੰਡੀ 'ਚ ਇੰਨਾ ਮਾਲ ਆਇਆ ਵੀ ਅਸੀਂ ਦੇਈਏ।
ਉਹਨਾਂ ਦੇ ਤਾਂ ਵੱਸ ਆ, ਉਹਨਾਂ ਨੂੰ ਭਰਾਉਣੀ ਚਾਹੀਦੀ ਆ।
ਉਹਨਾਂ ਦੇ ਤਾਂ ਵੱਸ ਦੀ ਗੱਲ ਆ।
ਹਾਂ, ਅਨਾਜ ਆ ਰੁਲਦਾ, ਅੱਗੇ ਇਹਦੀ ਇੰਨੀ ਕੀਮਤ ਸਮਝੀ ਜਾਂਦੀ ਸੀ।
ਹਾਂ ਹਾਂ। ਹੂੰ।
ਸਾਡੀ ਦਾਦੀ ਨੇ ਮਾੜੀ ਜਿਹੀ ਵੀ ਚੀਜ਼ ਨਹੀਂ ਸੀ ਕਿਤੇ ਵੀ ਡੋਲਣ ਦਿੰਦੇ ਹੁੰਦੇ। ਕੋਈ ਦਾਲ ਸਬਜ਼ੀ ਦਾ ਧੋਣਾ ਕੁਛ ਵੀ, ਐਡੀ ਵੱਡੀ ਬਾਲਟੀ ਲਾਈ ਹੁੰਦੀ ਸੀ, ਉਹਦੇ 'ਚ ਪਾਉਣ ਦਿੰਦੇ ਸੀ। ਕਹਿੰਦੇ ਸੀ ਅੰਨ ਦੀ ਦਾ ਨਿਰਾਦਰ ਨਾ ਕਰੋ।
ਨਿਰਾਦਰ ਨਾ ਕਰੋ।
ਹਾਂ, ਵੀ ਇਹਦੇ ਪਿੱਛੇ ਹੀ ਦੁਨੀਆ ਦੇਸਾਂ ਪ੍ਰਦੇਸਾਂ 'ਚ ਧੱਕੇ ਖਾਂਦੀ ਫਿਰਦੀ ਆ।
ਹਾਂ ਹਾਂ, ਇਹਦੇ ਪਿੱਛੇ ਹੀ ਕਰਦੀ ਫਿਰਦੀ ਆ, ਪਰ ਹੁਣ ਕਰਿਆ ਕੀ ਜਾਵੇ?
ਕੁਛ ਨਹੀਂ ਕਰ ਸਕਦੇ।
ਹਾਂ, ਇੰਨਾ ਬੰਦਾ ਘਰੇ ਜਾਂਦਾ, ਰੋਟੀ ਖਾ ਕੇ ਫੇਰ ਆਉਂਦਾ, ਜੇ ਤੁਲੀ ਹੋਵੇ
ਬੰਦਾ ਆਰਾਮ ਨਾਲ ਘਰੇ ਆ ਕੇ ਸੌਂ ਜਾਂਦਾ।
ਹਾਂ, ਵੀ ਐਂ ਨਾ ਕਰਿਓ ਅਧਿਕਾਰੀਓ, ਮਦਦ ਕਰਿਆ ਕਰੋ ਤੁਸੀਂ ਗਰੀਬ ਬੰਦੇ ਦੀ। ਜਦ ਕੁਰਸੀ ਤੋਂ ਲਹਿ ਜਾਂਦੇ ਨੇ, ਰਿਟਾਇਰਮੈਂਟ ਹੋ ਜਾਂਦੇ ਨੇ, ਫਿਰ ਬੜੀਆਂ ਫੜਾਂ ਮਾਰਦੇ ਨੇ, ਮੈਂ ਐਂ ਕਰਿਆ, ਮੈਂ ਐਂ ਕਰਿਆ।
ਉਦੋਂ ਪਤਾ ਲੱਗਦਾ। ਕੁਛ ਨਹੀਂ।
ਡਿਊਟੀ ਦੇ ਦੌਰਾਨ ਕਰਕੇ ਦਿਖਾਓ।
ਆਏਂ ਆ, ਜਿਹਦੇ ਥੱਲੇ ਕੁਰਸੀ ਆ ਉਹਦੀ ਉਹ ਚੌਧਰ ਆ, ਗੱਲ ਇਹ ਹੋ ਜਾਂਦੀ ਆ ਨਾ। ਤੇ ਚਲੋ ਤੁਸੀਂ ਕਰੋ ਇੰਜੋਏ। ਸਵਾਦ ਲੱਗਿਆ ਤੁਹਾਨੂੰ?
ਬਹੁਤ ਵਧੀਆ। ਸਵਾਦ ਤਾਂ ਤੈਨੂੰ ਮੈਂ ਐਵੇਂ ਕਹਾਂ ਵੀ ਐਸਾ ਵੈਸਾ ਹੀ ਆ।
ਤੇ ਤੁਹਾਨੂੰ ਪ੍ਰੋਬਲਮ ਆ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿਸੇ ਚੀਜ਼ ਦਾ।
ਕੁਝ ਕੁਦਰਤੀ ਮੌਸਮ ਵੀ, ਅੱਖਾਂ 'ਚ ਗਰਦ ਬਹੁਤ ਪੈਂਦੀ ਆ, ਸਾਰਿਆਂ ਨੂੰ ਦੇਖ ਕੇ ਉਦਾਸੀ ਬਹੁਤ ਹੁੰਦੀ ਆ ਵੀ ਇਹ ਕੀ ਕਰਿਆ ਜਾਵੇ। ਚਲੋ ਝਾੜ ਤਾਂ ਬਹੁਤ ਵਧੀਆ ਨੇ ਐਤਕੀਂ। ਸੋਹਣੇ ਦੱਸੇ ਜਾਂਦੇ ਨੇ। ਵਾਹਿਗੁਰੂ ਸਾਰਿਆਂ ਦਾ ਸੋਹਣਾ ਹੀ ਰੱਖੇ।
ਉਹੀ ਕਹਿੰਦੇ ਆ ਵੀ ਸੱਚੇ ਪਾਤਸ਼ਾਹ 10-12 ਦਿਨ ਹੁਣ ਮੰਗੇ ਹੋਏ ਦੇ ਦੇਵੇ, ਸਾਰਿਆਂ ਦੀਆਂ ਸਾਂਭੀਆਂ ਜਾਣਗੀਆਂ।
ਜਿਹੜਾ ਮੰਡੀਆਂ 'ਚ ਦਾਣਾ ਦਾਣਾ ਸਟੋਰਾਂ 'ਚ ਚਲਿਆ ਜਾਊਗਾ, ਸਾਰਾ ਹੀ ਢਕਿਆ ਜਾਊਗਾ। ਚਲੋ ਜੀ,
ਇੱਥੇ ਹੀ ਆਪਾਂ ਆਪਣੀ ਵੀਡੀਓ ਦਾ ਕਰਦੇ ਆਂ ਐਂਡ।
ਸਾਰਿਆਂ ਨੂੰ ਪਿਆਰ ਭਰੀ
ਸਤਿ ਸ਼੍ਰੀ ਅਕਾਲ।